ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਨਵੇਂ ਬੱਸ ਸਟੈਂਡ ਦੇ ਬਿਲਕੁਲ ਨੇੜੇ ਇੱਕ ਮੁੰਡੇ ਨੂੰ ਆ ਕਿਰਪਾਨਾਂ ਦੇ ਨਾਲ ਵੱਢਿਆ ਗਿਆ ਹੈ। ਭਾਟੇ ਪਿੰਡ ਦਾ ਦੱਸਿਆ ਜਾ ਰਿਹਾ ਹੈ। ਬਾਕੀ ਇੱਥੇ ਲੋਕ ਵੀ ਬਹੁਤ ਜ਼ਿਆਦਾ ਮੌਜੂਦ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ ਇਹ ਕਿਵੇਂ ਹੋਈ ਹੈ ਘਟਨਾ। ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਨਵੇਂ ਬੱਸ ਸਟੈਂਡ ਤੋਂ ਆ ਕਿੰਨਾ ਜ਼ਿਆਦਾ ਰਸ਼ ਹੈ, ਵੇਖ ਲਓ। ਇੱਥੇ ਕਾਪਿਆਂ ਨਾਲ ਮੁੰਡੇ ਨੂੰ ਵੱਢਿਆ ਗਿਆ ਹੈ ਜਲਾਲਾਬਾਦ ਦੇ ਵਿੱਚ। ਕੋਈ ਪਤਾ ਨਹੀਂ ਲੱਗ ਰਿਹਾ ਜੀ ਕਿੱਥੋਂ ਦੇ ਆ ਕੋਈ। ਹਾਂਜੀ, ਤੁਸੀਂ ਹੈਗੇ ਸੀ ਮੌਜੂਦ ਜੀ ਜਦੋਂ ਇਹ ਗੱਲ?
ਬੱਸ ਸਟੈਂਡ ਤੋਂ ਦੋ ਜਣੇ ਇਹ ਸੀਗੇ, ਸੱਤ ਅੱਠ ਜਣੇ ਦੂਜੇ ਮੁੰਡੇ ਹੈਗੇ ਸੀ।
ਅੱਛਾ ਜੀ।
ਇਹ ਉਧਰ ਭੱਜੇ ਆ ਰਹੇ ਸੀਗੇ ਤੇ ਅਸੀਂ ਸ਼ਾਇਦ ਦੇਖ ਕੇ ਮੰਨ ਲਓ।
ਬਿਲਕੁਲ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਿਆ ਹੈ। ਬਿਲਕੁਲ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ, ਮੁੰਡੇ ਨੂੰ ਲਿਜਾਇਆ ਜਾ ਰਿਹਾ ਹੈ। ਐਂਬੂਲੈਂਸ ਵੀ ਪਹੁੰਚ ਚੁੱਕੀ ਹੈ, ਐਂਬੂਲੈਂਸ ਆ ਗਈ ਹੈ, ਪੁਲਿਸ ਪ੍ਰਸ਼ਾਸਨ ਵੀ ਆ ਚੁੱਕਿਆ ਹੈ, ਮੁੰਡੇ ਨੂੰ ਲਿਜਾਇਆ ਜਾ ਰਿਹਾ। ਤੁਹਾਨੂੰ ਮੈਂ ਬਿਲਕੁਲ ਲਾਈਵ ਤਸਵੀਰਾਂ ਬੱਸ ਸਟੈਂਡ ਤੋਂ ਦਿਖਾ ਰਿਹਾ। ਸ਼ਰੇਆਮ ਹੀ ਅੱਜ ਕੱਲ੍ਹ ਕਾਪੇ ਕੁੱਪੇ ਦਾ ਆਮ ਹੀ ਗੱਲ ਹੋ ਗਈ ਜਲਾਲਾਬਾਦ ਦੇ ਵਿੱਚ। ਐਂਬੂਲੈਂਸ ਪਹੁੰਚ ਚੁੱਕੀ ਹੈ ਮੌਕੇ ਤੇ। ਬਿਲਕੁਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਆਹ ਦੇਖ ਲਓ, ਮੁੰਡੇ ਨੂੰ ਲਿਜਾਇਆ ਜਾ ਰਿਹਾ ਹੈ। ਮੜੇ ਬਿਲਕੁਲ ਮੁੰਡੇ ਨੂੰ ਲਿਜਾਇਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕੀ ਹੈ, ਐਂਬੂਲੈਂਸ ਵੀ ਆ ਚੁੱਕੀ ਹੈ। ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸਾਈਡ ਹੋ ਜਾ ਯਾਰ ਮਾੜਾ ਜਿਹਾ।
ਇੱਥੇ ਅੱਡੇ ਦਾ ਕੀ ਕਾਰਨ ਬਣਿਆ ਲੜਾਈ ਦਾ?
ਇਹ ਜੀ ਦੋ ਬੰਦੇ ਇਧਰੋਂ ਆਪਦੇ ਆਪ ਨੂੰ ਬਚਾਉਂਦੇ ਹੋਏ ਭੱਜੇ ਆਉਂਦੇ ਸੀਗੇ।
ਹਾਂਜੀ।
ਜਦੋਂ ਹੋਰ ਬਾਕੀ ਦੁਕਾਨਾਂ ਬੰਦ ਹੋਣ ਕਰਕੇ ਉਹਨਾਂ ਨੂੰ ਕੋਈ ਰੁਕਣ ਦੀ ਥਾਂ ਨਹੀਂ ਲੱਭੀ, ਉਹਨਾਂ ਨੇ ਵੇਖਿਆ ਦੁਕਾਨ ਖੁੱਲੀ, ਸ਼ਾਇਦ ਦੁਕਾਨ ਤੇ ਨਾ ਵੜਨਗੇ। ਉਹ ਬੰਦੇ ਅੰਦਰ ਵੜਿਆ, ਇੱਕ ਜਣਾ ਮੁੰਡਾ ਉੱਥੇ ਪਿੱਛੇ ਜਾ ਕੇ ਲੁੱਕ ਲੁੱਕ ਕੇ ਬਹਿ ਗਿਆ। ਉਵੇਂ ਪਿੱਛੇ ਉਹਨੇ ਦੋ ਕਿਰਪਾਨਾਂ ਵਾਲੇ ਬੰਦੇ ਆਏ, ਦੋ ਸੀ ਕਿ ਤਿੰਨ ਜਾਣੇ, ਮੈਨੂੰ ਨਹੀਂ ਪਤਾ। ਉਹ ਅੰਦਰ ਵੜੇ ਨੇ, ਉਹਨਾਂ ਨੂੰ ਮਤਲਬ ਆਦਾ ਜੋ ਉਹਨਾਂ ਨੇ ਸੱਟ ਮਾਰਨੀ ਮਾਰੀ। ਦੋ ਮੁੰਡੇ ਸੀ, ਇੱਕ ਇੱਧਰ ਕੁੱਟਿਆ, ਇੱਕ ਉੱਧਰ ਕੁੱਟਿਆ ਉਹਨਾਂ ਨੇ। ਉਸ ਤੋਂ ਬਾਅਦ ਕੁੱਟਦੇ ਕੁੱਟਦੇ ਉਹਨਾਂ ਨੂੰ ਬਾਹਰ ਘਸੀਟ ਕੇ ਲੈ ਗਏ, ਫਿਰ ਉੱਥੇ ਥੜੀ ਤੇ ਕੁੱਟਿਆ ਨੇ। ਬਾਕੀ ਤਾਂ ਆਪਾਂ ਨੂੰ ਗੱਲ ਨਹੀਂ ਪਤਾ ਵੀ ਕੀ ਗੱਲ ਹੋਈ, ਪਿੱਛੋਂ ਲੜਦੇ ਆਏ ਨੇ, ਬੱਸ ਸਟੈਂਡ ਤੋਂ ਕਹਿੰਦੇ ਲੜ ਕੇ ਆਏ ਨੇ ਬੰਦੇ ਉਹਨਾਂ ਦੇ ਨਾਲ।
ਕੋਈ ਕਾਰਨ ਲੜਾਈ ਦਾ ਨਹੀਂ ਪਤਾ ਲੱਗਿਆ ਜੀ?
ਨਾ, ਆਪਾਂ ਨੂੰ ਉਹਦੇ ਬਾਰੇ ਪਤਾ ਵੀ ਨਹੀਂ, ਅਸੀਂ ਤਾਂ ਐਵੇਂ ਇਹ ਤਾਂ ਦੇਣਾ ਬੰਦਾ ਅਚਾਨਕ ਹੱਥ 'ਚੋਂ ਲਈ ਫਿਰਦੇ ਸੀ ਕਿਰਪਾਨਾਂ ਸ਼ਾਇਦ ਸੀ ਕਿ ਐਵੇਂ ਲੋਹੇ ਦੇ ਹਥਿਆਰ ਦੇ ਸੀਗੇ।
ਉਹ ਕੀ ਹੱਥ 'ਚ ਇਹਨਾਂ ਦੇ ਹੱਥ 'ਚ ਕੀ ਹੈਗਾ ਸੀ ਜਦੋਂ ਅੰਦਰ ਮਾਰੇ ਨੇ ਕੁਛ? ਓਕੇ।
ਕੀ ਘਟਨਾ ਹੋਈ ਸਰ ਅੱਜ?
ਇਹ ਜੀ ਅਸੀਂ ਹੁਣੇ ਹਸਪੀਟਲ ਆਏ ਆ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਸ ਸਟੈਂਡ ਤੇ ਲੜਾਈ ਝਗੜਾ ਹੋਇਆ। ਉਹਦੇ ਸਬੰਧ ਵਿੱਚ ਉਹ ਮੁੰਡਾ ਸੀ ਰਾਜ ਕੁਮਾਰ, ਜਿਹੜਾ ਪਿੰਡ ਹੈ ਉਹਦਾ ਕੁਤਬਗੜ੍ਹ ਪਾਟਾ, ਉਹਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ।
ਤੇ ਉਹਦੀ ਸਟੇਟਮੈਂਟ ਜੋ ਵੀ ਬਿਆਨ ਦੇਗਾ, ਉਹਦੇ ਕਾਨੂੰਨ ਜੋ ਵੀ ਕਾਨੂੰਨਨ ਕਾਰਵਾਈ ਉਹ ਕੀਤੀ ਜਾਏਗੀ।
ਸਰ, ਕੋਈ ਲੜਾਈ ਕਾਰਨ ਪਤਾ ਲੱਗਿਆ ਕੀ ਹੋਇਆ?
ਉਹ ਤਾਂ ਜੀ ਇਹਨਾਂ ਤੋਂ ਥੋੜਾ ਠੀਕ ਹੋ ਜਾਏਗਾ, ਫਿਰ ਉਹਦੇ ਤੋਂ ਪਤਾ ਕਰਾਂਗੇ। ਜੋ ਵੀ MLR ਅਜੇ ਨਹੀਂ ਕੱਟੀ ਗਈ, MLR ਜਦੋਂ ਵੀ ਕੱਟੀ ਜਾਏਗੀ, ਉਸ ਮੁਤਾਬਕ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਕਿਹੜੇ ਪਿੰਡ ਦਾ ਜੀ ਇਹ?
ਇਹ ਕੁੱਤਬਗੜ੍ਹ ਪਾਟਾ।
ਪਾਟੇ ਦਾ ਜੀ?
ਹਾਂਜੀ, ਗੁਰੂਵਾਰ ਸਾਹਿਬ ਥਾਣੇ।
ਗੁਰੂ ਸਾਹਿਬ ਦਾ ਜੀ, ਠੀਕ, ਓਕੇ।
ਧੰਨਵਾਦ।